ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ, ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ, ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ ਜੀ। ਸੋ ਕਹਿ
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਸਕਿਉਰਟੀ ਤੋਂ ਛਾਲ ਮਾਰ ਕੇ ਨੌਜਵਾਨ ਮੁੰਡਾ ਪਹੁੰਚਿਆ ਮਾਨ ਸਾਹਿਬ ਕੋਲੇ ਤੇ ਉਸ ਤੋਂ ਬਾਅਦ ਕੀ ਹੋਇਆ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਪਹੁੰਚੇ ਹੋਏ ਸਨ, ਸੋ ਰੈਲੀ ਦੇ ਦੌਰਾਨ ਜਿੱਥੇ ਸ਼ੈਰੀ ਕਲਸੀ ਸੰਬੋਧਿਤ ਹੋ ਰਹੇ ਸਨ ਜਨਤਾ ਨੂੰ, ਉੱਥੇ ਹੀ ਇੱਕ ਨੌਜਵਾਨ ਸਕਿਉਰਟੀ ਤੋਂ ਬਚ ਕੇ ਛਾਲ ਮਾਰ ਕੇ ਭਗਵੰਤ ਸਿੰਘ ਮਾਨ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦਾ ਹੈ ਤੇ ਆਪਣਾ ਮੰਗ ਪੱਤਰ ਦਿੰਦਾ ਹੈ। ਸੀਐਮ ਜਿੰਦਾਬਾਦ ਦੇ ਨਾਅਰੇ ਵੀ ਲਾਉਂਦਾ ਹੈ, ਜਿੱਥੇ ਸ਼ੈਰੀ ਕਲਸੀ ਨੇ ਦੱਸਿਆ ਕਿ ਉਹ ਮੰਗ ਪੱਤਰ ਦੇਣ ਆ ਰਿਹਾ ਹੈ, ਆਓ ਜੀ ਆਇਆਂ ਨੂੰ ਤੇ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਗੱਲ ਕਰਨ ਤੋਂ ਬਾਅਦ, ਆਪਣਾ ਮੰਗ ਪੱਤਰ ਸੌਂਪਣ ਤੋਂ ਬਾਅਦ ਉਹ ਨੌਜਵਾਨ ਵਾਪਸ ਮੁੜ ਜਾਂਦਾ ਹੈ। ਹੋਰ ਕੀ ਹੋਇਆ ਇਹੋ ਜਿਹੇ ਮਾਹੌਲ ਦੌਰਾਨ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਬੀਜੇਪੀ ਦੇ ਬੰਦੇ ਮਿਲੇ ਮੈਨੂੰ, ਕਹਿੰਦੇ ਰਹਿਣਾ ਅਸੀਂ ਉਧਰ ਹੀ ਹੈ, ਪਰ ਇੱਕ ਗੱਲ ਤੈਨੂੰ ਦੱਸ ਦਈਏ। ਮੈਂ ਕਿਹਾ ਦੱਸੋ। ਕਹਿੰਦੇ ਵੋਟ ਅਸੀਂ ਝਾੜੂ ਨੂੰ ਪਾਉਣੀ ਹੈ। ਮੈਂ ਕਿਹਾ ਉਹ ਕਿਉਂ? ਮੈਂ ਕਿਹਾ ਉਹ ਕਿਉਂ? ਕਹਿੰਦੇ ਲੰਮੇ ਸਮੇਂ ਤੋਂ ਅਸੀਂ ਚੱਲਦੇ ਆਏ ਆ, ਕਹਿੰਦੇ ਇੱਕ ਪੈਸੇ ਦਾ ਫਾਇਦਾ ਨਹੀਂ ਹੋਇਆ। ਕਹਿੰਦੇ ਅਸੀਂ ਬਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਸੀ ਪਾਈ, ਪਰ ਕਹਿੰਦੇ ਸਾਨੂੰ ਖੁਸ਼ੀ ਇਸ ਗੱਲ ਦੀ ਹੈ, ਕਹਿੰਦੇ ਨਾ ਅਸੀਂ ਐਮਐਲਏ ਕੋ ਗਏ, ਨਾ ਅਸੀਂ ਅਫਸਰ ਕੋ ਗਏ, ਨਾ ਅਸੀਂ ਦਫ਼ਤਰਾਂ ਦੇ ਧੱਕੇ ਖਾਦੇ। ਕਹਿੰਦੇ ਜੇ ਛੇ ਸੌ ਯੂਨਿਟ ਮਾਫ ਹੋਇਆ ਤੇ ਸਾਡੇ ਬੀਜੇਪੀ ਵਾਲਿਆਂ ਦਾ ਵੀ ਭਗਵੰਤ ਮਾਨ ਜੀ ਨੇ ਕਰਕੇ ਦਿੱਤਾ, ਤੇ ਫਿਰ ਕਿਉਂ ਨਾ ਅਸੀਂ ਵੋਟ ਪਾਈਏ। ਇਹ ਸੋਚ ਹੈ, ਇਹ ਸੋਚ ਹੈ ਸਾਡੇ ਮਾਨ ਸਾਹਿਬ ਦੀ ਤੇਰਾਂ ਤੇਰਾਂ ਵਾਲੀ। ਜੇ ਗੱਲ ਕਰੀਏ ਕੰਮਾਂ ਦੀ ਤੇ ਮੇਰੇ ਹਿਸਾਬ ਨਾਲ ਲਿਸਟ ਬਣ ਜਾਂਦੀ ਹੈ। ਦੋਵਾਂ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਮੁਹੱਲਾ ਕਲੀਨਿਕ ਬਣਾ ਦਿੱਤੇ, ਸਕੂਲ ਆਫ ਐਮੀਨੈਂਸ ਬਣਾ ਰਹੇ ਨੇ ਕਿਸਾਨਾਂ ਵਾਸਤੇ। ਜਿਹੜੀ ਰਾਤ ਨੂੰ ਕਹਿੰਦੇ ਸੀ ਬਿਜਲੀ ਆਉਂਦੀ ਸੀ ਬੰਬੀਆਂ ਦੀ, ਉਹ ਇੰਨੀ ਕੁ ਦੇ ਦਿੱਤੀ ਕਿਸਾਨਾਂ ਨੂੰ ਮੋਟਰਾਂ ਬੰਦ ਕਰਨੀਆਂ ਪੈਂਦੀਆਂ ਸੀ ਦਿਨੇ। ਸਹੀ ਗੱਲ ਹੈ ਕਿ ਗਲਤ ਹੈ? ਮੈਂ ਦੇਖਿਆ ਹਮੇਸ਼ਾ ਕਿਸਾਨ ਧਰਨਿਆਂ ਤੇ ਬਹਿੰਦੇ ਸੀ ਗੰਨੇ ਦੀ ਜਦੋਂ ਪੇਮੈਂਟ ਹੋਣੀ ਹੁੰਦੀ ਸੀ, ਪਰ ਦੋਵਾਂ ਸਾਲਾਂ ਦੇ ਵਿੱਚ ਕਿਸਾਨਾਂ ਨੇ ਕਿਸਾਨਾਂ ਦਾ ਗੰਨੇ ਦਾ ਮੁੱਲ ਵੀ ਵਧਾਇਆ ਤੇ ਉਹਨਾਂ ਨੂੰ ਧਰਨੇ ਦਾ ਵੀ ਜਿਹੜਾ ਛੁਟਕਾਰਾ ਦਿੱਤਾ। ਦੋਵਾਂ ਸਾਲਾਂ ਦੇ ਵਿੱਚ ਕੋਈ ਸ਼ੂਗਰ ਮਿੱਲਾਂ ਤੇ ਧਰਨਾ ਨਹੀਂ ਲੱਗਾ। ਇਹ ਬੜੀ ਵੱਡੀ ਮਿਸਾਲ ਹੈ ਮਾਨ ਸਾਹਿਬ ਦੀ। ਸੋ ਮੇਰੀ ਬੇਨਤੀ ਹੈ, ਲੰਮੇ ਸਮੇਂ ਅਸੀਂ ਬੀਜੇਪੀ ਨੂੰ ਵੀ ਮੌਕਾ ਦੇ ਦਿੱਤਾ। ਮੈਂ ਪੁੱਛਣਾ ਚਾਹੁੰਦਾ ਹਾਂ ਸੀਐਮ ਸਾਹਿਬ, ਜਿਹੜਾ ਸੰਨੀ ਦਿਓਲ ਆ ਨਾ ਜੀ, ਉਹਨੂੰ ਬੜਾ ਗੁਰਦਾਸਪੁਰ ਵਾਲੇ ਉਡੀਕਣ ਦੇ, ਸਹੀ ਗੱਲ ਹੈ ਕਿ ਨਹੀਂ? ਨਹੀਂ ਨਹੀਂ, ਮੈਨੂੰ ਪਤਾ ਹੈ ਹੋਰ ਤਰੀਕੇ ਨਾਲ ਉਡੀਕਣ ਦੇ ਹੋ।
ਕਹਿੰਦੇ ਨਲਕਾ ਪੁੱਟਣ ਪਾਕਿਸਤਾਨ ਤਿੰਨ ਵਾਰੀ ਚਲ ਗਿਆ, ਪਰ ਗੁਰਦਾਸਪੁਰੀਆਂ ਨੇ ਜਿਤਾ ਕੇ ਭੇਜਿਆ ਸੀ, ਪਰ ਕਦੀ ਵੀ ਉਹਨੇ ਸਾਡੇ ਸੁੱਖ ਦੁੱਖ ਦੇ ਵਿੱਚ ਸਾਰ ਨਹੀਂ ਲਈ, ਚਾਹੇ ਕਰੋਨਾ ਆਇਆ, ਚਾਹੇ ਪਾਣੀ ਆਇਆ। ਸੋ ਕਹਿਣ ਦਾ ਭਾਵ ਇਹ ਅੱਕ ਚੁੱਕੇ ਨੇ ਜੀ। ਹੁਣ ਇਹਨਾਂ ਨੇ ਕਾਂਗਰਸ ਦੇ ਲੀਡਰਾਂ ਨੂੰ ਵੀ ਜ਼ਿੰਮੇਵਾਰੀਆਂ ਦੇ ਕੇ ਭੇਜ ਦਿੱਤੀਆਂ, ਐਮਪੀ ਬਣਾ ਕੇ ਭੇਜ ਦਿੱਤਾ। ਦਸ ਸਾਲ ਬੀਜੇਪੀ ਦੀ ਸਰਕਾਰ ਰਹੀ ਹੈ, ਪੰਜ ਸਾਲ ਉਹਨਾਂ ਦਾ ਐਮਪੀ ਰਿਹਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ, ਗੁਰਦਾਸਪੁਰ ਲੋਕ ਸਭਾ ਦੇ ਵਿੱਚ ਇੱਕ ਕੰਮ ਗਿਣਾ ਦਿਓ ਵੀ ਜਿਹੜਾ ਕੀਤਾ। ਕੋਈ ਨਹੀਂ ਕੀਤਾ, ਕੋਈ ਨਹੀਂ। ਸੋ ਬਣਾਇਆ ਜ਼ਰੂਰ, ਉਦੋਂ ਗੱਲਾਂ ਕਰਦੇ ਸੀ ਤੁਹਾਡੇ ਮਸਲੇ ਚੁੱਕਾਂਗੇ, ਪਰ ਦੁੱਖ ਦੀ ਗੱਲ ਇਹ ਹੈ ਦਿੱਲੀ ਦੇ ਵਿੱਚ ਗੁਰਦਾਸਪੁਰ ਲੋਕ ਸਭਾ ਨੂੰ ਕਹਿੰਦੇ ਨੇ ਤੇ ਪਛੜਿਆ ਏਰੀਆ ਹੈ, ਬੈਕਵਰਡ ਏਰੀਆ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਕੋਲ ਇੱਕ ਮੌਕਾ ਮੰਗਣ ਆਇਆ, ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰ ਦਿਓ। ਜਿਹੜੇ ਦਿੱਲੀ ਜਾਂਦਿਆਂ ਜਿਹੜੇ ਬੀਜੇਪੀ ਨੇ ਕਿੱਲ ਗੱਡੇ ਨੇ, ਉਹ ਜਾ ਕੇ ਸੰਸਦ ਦੇ ਵਿੱਚ ਉਹ ਵੀ ਪੁੱਟ ਕੇ ਛੱਡਾਂਗੇ, ਜਿਹੜੇ ਸਾਡੇ ਕਿਸਾਨਾਂ ਵਾਸਤੇ ਇਹਨਾਂ ਨੇ ਅੜਚਣਾ ਪਾਈਆਂ ਨੇ। ਸਾਡੇ ਪੰਜਾਬ ਦੇ ਜਿਹੜੇ ਹੱਕ ਹੈ, ਸੀਐਮ ਸਾਹਿਬ ਰਾਤ ਦਿਨ ਇੱਕ ਕਰ ਰਹੇ ਨੇ, ਰਾਤ ਦਿਨ ਮਿਹਨਤ ਕਰ ਰਹੇ ਨੇ। ਸਾਡੇ ਟੈਕਸ ਦਾ ਪੈਸਾ ਪੰਜਾਬ ਨੂੰ ਜਿਹੜਾ ਮਿਲਣਾ ਚਾਹੀਦਾ, ਜਿਹੜਾ ਸੈਂਟਰ ਸਰਕਾਰ ਦਿੰਦੀ ਹੈ, ਉਸ ਅਸੀਂ ਹੱਕ ਮੰਗਦੇ ਹਾਂ, ਕੋਈ ਖੈਰ ਨਹੀਂ ਮੰਗਦੇ। ਪਰ ਦੁੱਖ ਦੀ ਗੱਲ ਹੈ, ਉੱਥੇ ਕੋਈ ਬੋਲਣ ਵਾਲਾ ਨਹੀਂ ਸੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੱਥੇ ਜਿੱਥੇ ਤੁਹਾਡੇ ਸੱਜਣ ਮਿੱਤਰ ਰਿਸ਼ਤੇਦਾਰ ਧੀਆਂ ਪੁੱਤ ਵਿਆਹੇ ਨੇ, ਸਾਰਿਆਂ ਨੂੰ ਬੇਨਤੀ ਕਰ ਦਿਓ, ਇੱਕ ਵਾਰੀ ਝਾੜੂ ਫੇਰ ਦਿਓ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਾਂਗੇ, ਨਹੀਂ ਤੇ ਵੋਟ ਮੰਗਣ ਨਹੀਂ ਆਉਂਦੇ, ਤੁਹਾਨੂੰ ਦੱਸ ਦਈਏ। ਮੋਦੀ ਨੇ ਕਿਹਾ, ਕਹਿੰਦਾ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ ਨਾ, ਇਹਨਾਂ ਦਾ ਕਤਲ ਕਰ ਦਿੱਤਾ ਜਾਵੇ, ਇਹ ਖਤਮ ਕਰ ਦਿੱਤਾ ਜਾਵੇ, ਤਾਨਾਸ਼ਾਹੀ ਰਵੱਈਆ। ਪਹਿਲਾਂ ਸੰਜੇ ਸਿੰਘ ਜੀ ਨੂੰ, ਸਤਿੰਦਰ ਜੈਨ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਦੇ ਦਿੱਤਾ। ਕਹਿੰਦੇ ਆਮ ਆਦਮੀ ਪਾਰਟੀ ਫਿਰ ਚੱਲਦੀ ਜਾ ਰਹੀ ਹੈ। ਕਹਿੰਦੇ ਇਹਨਾਂ ਦਾ ਕੌਮੀ ਕਨਵੀਨਰ ਕੌਣ ਹੈ? ਕੇਜਰੀਵਾਲ ਸਾਹਿਬ ਨੂੰ ਅੰਦਰ ਦੇ ਦਿੱਤਾ। ਉਹਨਾਂ ਦੀ ਆਵਾਜ਼ ਬੰਦ ਕਰ ਸਕਦੇ ਆ, ਉਹਨਾਂ ਨੂੰ ਨਜ਼ਰ ਬੰਦ ਕਰ ਸਕਦੇ ਆ, ਪਰ ਇੱਕ ਮੈਂ ਬੇਨਤੀ ਕਰਦਾ, ਇਹ ਇਹ ਜਿਹੜਾ ਮੋਦੀ ਹੈ ਨਾ, ਇਹ ਇਨਕਲਾਬੀ ਦੇਸ਼ ਹੈ। ਇੱਥੇ ਤੇ ਅੰਗਰੇਜ਼ਾਂ ਦੀ ਸਾਰ ਨਹੀਂ ਸੀ ਚੱਲਣ ਦਿੱਤੀ, ਇਹ ਫਿਰ ਇਹ ਕਿਹੜੇ ਖੇਤ ਦੀ ਮੂਲੀ ਆ? ਮੈਂ ਇੰਨੀ ਗੱਲ ਕਹਿ ਸਕਦਾ, ਤੁਸੀਂ ਅੰਦਰ ਕਰ ਦਿਓ, ਤੁਸੀਂ ਨਜ਼ਰਬੰਦ ਕਰ ਦਿਓ, ਤੁਸੀਂ ਕੇਜਰੀਵਾਲ ਨੂੰ ਤੁਸੀਂ ਕਹਿੰਦੇ ਹੋ ਖਤਮ ਕਰਨਾ ਹੈ, ਪਾਰਟੀ ਦਾ ਕਤਲ ਕਰਨਾ ਹੈ, ਇਹ ਜਿਹੜਾ ਇੱਕ ਇੱਕ ਕੁਰਸੀ ਤੇ ਜਿਹੜਾ ਘਰ ਘਰ ਕੇਜਰੀਵਾਲ ਜੰਪ ਹੈ, ਇਹਦਾ ਕੀ ਕਰੋਗੇ? ਇਹਦਾ ਕੀ ਕਰੋਗੇ? ਸੋ ਮੈਂ ਰਿਣੀ ਹਾਂ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਮਾਨ ਸਾਹਿਬ ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ, ਰਾਤ ਦਿਨ ਕੰਮ ਕਰ ਰਹੇ ਨੇ ਔਰ ਇੰਨਾ ਕੰਮ ਕਰ ਰਹੇ ਨੇ। ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ, ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ।
ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆਜੋ ਜੀ, ਆਜੋ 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 ਆਜੋ, ਕੋਈ ਨਹੀਂ ਜੀ। ਸੋ ਕਹਿ ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਾਲਾ ਹਾਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਸੋ ਮੇਰੀ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਮਾਨ ਸਾਹਿਬ ਦੀ ਆਵਾਜ਼ ਜਿਹੜੀ ਆ ਦਿੱਲੀ ਦੇ ਵਿੱਚ ਭੇਜ ਦਿਓ। ਸਾਡੇ ਟੈਕਸ ਦਾ ਪੈਸਾ ਇੱਕ ਇੱਕ ਰੁਪਈਏ ਦਾ ਹਿਸਾਬ ਲੈ ਕੇ ਤੁਹਾਡੇ ਚਰਨਾਂ ਚ ਆਵਾਂਗੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਸ਼੍ਰੀ ਰਾਮ।